ਜੀ ਪ੍ਰਧਾਨ ਜੀ, ਜੋ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਕਿਸ ਸੰਬੰਧ ਚ ਕੀਤਾ?
ਮੈਂ ਨਾਜਰ ਸਿੰਘ ਖਾਈ, ਜ਼ਿਲ੍ਹਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਸੀਗਾ, ਇਹ ਸੰਯੁਕਤ ਮੋਰਚੇ ਦੀ ਕਾਲ ਸੀਗੀ, ਜਿਹੜਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਕਾਲਾ ਦਿਵਸ ਮਨਾਇਆ ਗਿਆ। ਜਿਹੜੀ ਹਿੰਦੁਸਤਾਨ ਦੀ ਫਾਸੀ ਸਰਕਾਰ ਆ ਮੋਦੀ ਦੀ, ਉਹਦੀ ਸ਼ਹਿ ਤੇ ਹਰਿਆਣਾ ਦੀ ਖੱਟਰ ਸਰਕਾਰ ਨੇ ਜਿਹੜਾ ਕਿਸਾਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ, ਉਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਕਾਲਾ ਦਿਵਸ ਮਨਾਇਆ ਗਿਆ ਤੇ ਤਿੰਨਾਂ ਦੇ, ਅਮਿਤ ਸ਼ਾਹ, ਖੱਟਰ ਤੇ ਅਨਿਲ ਵਿਜ, ਇਹਨਾਂ ਤਿੰਨਾਂ ਦੇ ਪੁਤਲੇ ਅੱਜ ਸਾਰੇ ਹਿੰਦੁਸਤਾਨ ਦੇ ਫੂਕੇ ਗਏ ਆ। ਉਹਦੇ ਸੰਯੁਕਤ ਕਾਲ ਦੇ ਹਿਸਾਬ ਨਾਲ ਹੀ ਅਸੀਂ ਅੱਜ ਨਿਹਾਲ ਸਿੰਘ ਵਾਲੇ ਵਿੱਚ ਇਹਨਾਂ ਤਿੰਨਾਂ ਦੇ ਅਸੀਂ ਪੁਤਲੇ ਫੂਕ ਕੇ ਕਾਲਾ ਦਿਨ ਮਨਾਇਆ।
ਅੱਜ ਅਸੀਂ ਦੇਖਦੇ ਹਾਂ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਖੱਟੜ ਸਰਕਾਰ ਦੇ ਤੇ ਜਿਹੜੇ ਮੋਦੀ ਸਰਕਾਰ ਦੇ ਜਿਹੜਾ ਵੀ ਤਸ਼ੱਦਦ, ਪੁਲਿਸ ਤਸ਼ੱਦਦ ਕੀਤਾ ਗਿਆ ਕਿਸਾਨ ਮੋਰਚੇ ਤੇ, ਜਿਹੜੇ ਪ੍ਰਦਰਸ਼ਨ ਕਰ ਰਹੇ ਸੀ, ਜਿਨ੍ਹਾਂ ਦਾ ਜਮਹੂਰੀ ਹੱਕ ਸੀ ਆਪਦੀਆਂ ਮੰਗਾਂ ਦੀ ਖਾਤਰ ਕਰਨ ਦਾ, ਉਹਨਾਂ ਤੇ ਇਹ ਤਸ਼ੱਦਦ ਢਾਇਆ ਗਿਆ ਔਰ ਅਸੀਂ ਇਹ ਸਾਰੇ ਦੀ ਨਿਖੇਧੀ ਵੀ ਕਰਦੇ ਹਾਂ ਔਰ ਇਸ ਕਰਕੇ ਸਾਰੇ ਦੇਸ਼ ਨੇ ਅੱਜ ਇਹ ਦਿਨ ਮਨਾਇਆ। ਬੁਰੇ ਤੌਰ ਤੇ ਉਹਨਾਂ ਨੂੰ ਸਾਰਿਆਂ ਨੂੰ ਫਟਕਾਰਾਂ ਪਾਈਆਂ ਔਰ ਜਿਹੜੀ ਜਮਹੂਰੀਅਤ ਦਾ ਗਲਾ ਘੁੱਟਣ ਦਾ ਔਰ ਉਹਨਾਂ ਨੇ ਡਿਕਟੇਟਰਸ਼ਿਪ ਹੀ ਜਿਹੜੀ ਇਹ ਵਰਤੀ ਹੈ, ਉਹਦੇ ਖਿਲਾਫ ਸਾਰਾ ਅੱਜ ਦੇਸ਼ ਖੜਾ ਹੋਇਆ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰੇ ਆਮ ਲੋਕ।
ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਕੂਚ ਕੀਤੇ ਕਿਸਾਨਾਂ ਦੇ ਹੱਕ 'ਚ ਆ ਜਿਹੜਾ ਕੱਲ ਸ਼ਾਮ ਨੂੰ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ ਕਿ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਆ ਜਿਹੜੇ ਹਰਿਆਣੇ ਦੇ ਤਿੰਨ ਬੀਜੇਪੀ ਲੀਡਰਾਂ ਦੇ ਜਿਹੜੇ ਪੁਤਲੇ ਫੂਕੇ ਜਾਣੇ ਆ, ਉਹਦੇ ਸੰਦਰਭ ਦੇ ਵਿੱਚ ਹੀ ਆ ਨਿਹਾਲ ਸਿੰਘ ਵਾਲਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਫੂਕਿਆ ਗਿਆ। ਮੋਰਚੇ ਨੇ ਉਸੇ ਦੀ ਹਮਾਇਤ ਦੇ ਵਿੱਚ ਤਿੰਨ ਪ੍ਰੋਗਰਾਮ ਜਿਹੜੇ ਇੰਨੇ ਦਿਨਾਂ 'ਚ ਦਿੱਤੇ ਆ, ਜਿਹਦੇ ਵਿੱਚ 26 ਤਰੀਕ ਨੂੰ ਆ ਇੱਕ ਨੈਸ਼ਨਲ ਹਾਈਵੇ ਆ ਜਿੰਨੇ ਉਹਨਾਂ ਤੇ ਰੋਸ ਪ੍ਰਦਰਸ਼ਨ ਆ ਟਰੈਕਟਰ ਖੜੇ ਕਰਕੇ, ਫੇਰ ਅਗਾਂਹ 14 ਤਰੀਕ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਮਹਾ ਪੰਚਾਇਤ ਆ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹ ਕਰਨ ਜਾ ਰਿਹਾ।